ਇਹੋ ਜਿਹੀ ਮਾਤਾ ਜੀ ਨਾਲ ਮਿਲਾਨ ਜਾ ਰਹੇ ਹਾਂ ਜਿਹੜੇ ਕਿ ਮਾਤਾ ਜੀ ਸਾਰਿਆਂ ਨਾਲੋਂ ਅਨੋਖੇ ਨੇ। ਇਹੋ ਇਹੋ ਜਿਹੀਆਂ ਅ, ਕਸਰਤ ਕਰ ਲੈਂਦੇ ਨੇ ਜੋ ਅੱਜ ਕੱਲ੍ਹ ਦੇ ਜਵਾਨ ਬੱਚੇ ਵੀ ਨਹੀਂ ਕਰ ਪਾਉਂਦੇ।
ਇਹ ਵੇ ਤੰਦਰੁਸਤੀ ਦਾ ਖਜ਼ਾਨਾ ਹੈ ਬੇਟਾ, ਇੱਕ ਕਰੋਗੇ ਤੇ ਤੰਦਰੁਸਤੀ ਲਓਗੇ। ਬੱਚੇ ਕਰਨ, ਬੁੱਢੇ ਕਰਨ।
ਤੇ ਮਾਤਾ ਜੀ, ਤੁਹਾਡੇ 'ਚ ਵੀ ਕਹਿੰਦੇ ਤੁਹਾਡੇ ਵਾਲ ਵੂਲ ਵੀ ਤੇ ਦੰਦਾਂ 'ਚ ਵੀ ਬਦਲਾਅ ਹੋਇਆ, ਉਹ ਕੀ ਚੀਜ਼ ਬਦਲਾਅ ਆਈ ਤੁਹਾਡੇ?
ਬਦਲਾਅ ਵੇਖੋ ਕਿ ਮੇਰੇ ਆਹ ਦੰਦ ਇੱਕ ਤੇ ਆਹ ਨਿਕਲਿਆ, ਇੱਕ ਆਹ ਨਿਕਲਿਆ ਜੇ, ਆਹ ਦੋ ਦੋ ਦੰਦ ਨਿਕਲੇ ਨੇ ਤੇ ਆਹ ਵਾਲ ਵੀ ਵੇਖ ਲਓ, ਅੱਗੇ ਮੇਰੇ ਸਾਰੇ ਚਿੱਟੇ ਹਨ, ਹੁਣ ਵਿੱਚ ਹੈ ਕਾਲੇ ਹੋਏ ਜੀ।
ਹਾਂਜੀ, ਹਾਂਜੀ,
ਆਪਣਾ ਆਪ ਜਵਾਨ ਹੋ ਸਕਦਾ, ਬੁੱਢੇ ਜਿਹੜੇ ਜਵਾਨ ਹੋ ਸਕਦੇ ਨੇ, ਬੁੱਢੀਆਂ ਜਿਹੜੀਆਂ ਉਹ ਜਵਾਨ ਹੋ ਸਕਦੀਆਂ ਨੇ। ਜੇ ਹਾਂ ਬੁੱਢੀਆ ਸੇ ਗੁੜੀਆ ਬਣ ਜਾਏਗੀ, ਬੁੱਢੇ ਸੇ ਗੁੱਡਾ ਬਣ ਜਾਏਗਾ।
ਹਾਂਜੀ।
yoga ਕਰਨ, ਕਪਾਲਭਾਤੀ ਕਰਨ, ਲੰਮੇ ਸਾਹ ਲੈਣ, ਅਨੁਲੋਮ ਵਿਲੋਮ ਕਰਨ, ਇਹਦੇ ਨਾਲ ਹੀ ਵੇਖੋ ਸਾਰੀਆਂ ਬਿਮਾਰੀਆਂ ਨਿਕਲ ਜਾਂਦੀਆਂ, ਹਰ ਇੱਕ ਬਿਮਾਰੀ ਨਿਕਲਦੀ ਹੈ। ਇਹ ਯੋਗ ਅਭਿਆਸ ਕੀਤਾ ਤੇ ਬਿਮਾਰੀਆਂ ਨਿਕਲੀਆਂ। ਅੱਜ ਨੂੰ ਉੱਪਰ ਗਈ ਹੁੰਦੀ ਕਰ ਲਈ, ਇਹਦੇ ਨਾਲ ਹੁੰਦਾ ਹੁੰਦੀ ਹੈ ਉਮਰ ਕਰੋ।
ਉਮਰ ਲੰਬੀ ਕਰ ਲਈ ਆਪਣੀ। ਜੇ ਕੋਈ ਇੱਦਾਂ ਦੋ ਕੁ ਮਿੰਟ ਵੀ ਬਹਿ ਜੇ ਤੇ ਉਹਨੂੰ ਨਾਲੇ ਹੋਣ ਹਿੱਲਣ ਲੱਗ ਪੈਂਦਾ, ਮਚਣ ਲੱਗ ਪੈਂਦਾ, ਮਤਲਬ ਕਿ ਉਹਨੂੰ ਟਿਕ ਕੇ ਬੈਠਾ ਨਹੀਂ ਜਾਂਦਾ। ਉਹ ਕਿਸ ਤਰ੍ਹਾਂ ਆਪਣਾ ਅਸੀਂ ਫੋਕਸ ਕਰਕੇ ਬਹਿ ਸਕਦੇ ਹਾਂ, ਧਿਆਨ ਲਾ ਸਕਦੇ ਹਾਂ?
ਧਿਆਨ ਇਹੋ ਹੀ ਹੈ ਕਿ ਜਦੋਂ ਅਸੀਂ ਯੋਗ ਅਭਿਆਸ ਕਰਨਾ ਨਾ, ਅਨੁਲੋਮ ਵਿਲੋਮ ਕਰੋ ਹੈ ਜਿਹੜਾ, ਤੇ ਧਿਆਨ ਆਪੇ ਲੱਗ ਜਾਂਦਾ।
ਪਹਿਲਾਂ ਲੋਕੀ ਫਲ ਫਰੂਟ ਜ਼ਿਆਦਾ ਖਾਂਦੇ ਹੁੰਦੇ ਸੀ, ਹੈ ਨਾ, ਕੁਛ ਚੰਗੀਆਂ ਚੀਜ਼ਾਂ ਖਾਣੀਆਂ। ਅੱਜ ਕੱਲ੍ਹ ਦੇ ਖਾਣ ਪੀਣ 'ਚ ਬੜਾ ਬਦਲਾਅ ਹੋ ਗਿਆ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਹਾਂ, ਆਲੂ ਦੀਆਂ ਚਿਪਸਾਂ ਨੇ ਬੱਚੇ ਉਹ ਖਾਈ ਜਾਂਦੇ ਨੇ ਤੇ ਉਹ ਬਿਮਾਰੀ ਪੈਦਾ ਹੀ ਹੋਣਾ, ਬਿਮਾਰੀ ਪੈਦਾ ਹੋਣੀ ਹੈ। ਨਿਊਟਲ ਨੇ ਉਹ ਖਾਈ ਜਾਂਦੇ ਨੇ, ਆਟਾ ਮੈਦਾ ਜਿਹੜਾ ਉਹ ਖਾਈ ਜਾਂਦੇ ਨੇ, ਉਹਦੇ ਨਾਲ ਬੱਚੇ ਜਿਹੜੇ ਬਿਮਾਰ ਹੁੰਦੇ ਨੇ।
ਉਸ ਤੋਂ ਕਿਸ ਤਰ੍ਹਾਂ ਬਚਿਆ ਜਾ ਸਕਦਾ ਐਂਜ਼ਾਇਟੀ ਡਿਪਰੈਸ਼ਨ ਤੋਂ?
ਉਹਦੇ ਤੋਂ ਇਹੋ ਬਚ ਸਕਦਾ ਕਿ ਜਿਹੜਾ ਅਸੀਂ ਅਲੋਮ ਵਿਲੋਮ ਕਰਦੇ ਨਾ, ਇਹ ਇਹ ਬੱਚੇ ਕਰਨ, ਇਹ ਕਰਾਉਣ, ਮਾਪੇ ਇਹਨਾਂ ਨੂੰ ਇਸ ਪਾਸੇ ਲਾਉਣ ਤੇ ਫਿਰ ਇਹਦੇ ਤੋਂ ਜਿਹੜਾ ਛੁਟਕਾਰਾ ਪਾ ਸਕਦੇ। ਹਾਂ, ਵਾਹਿਗੁਰੂ ਵਾਹਿਗੁਰੂ ਦੀ ਸ਼ਕਤੀ ਇਹੋ ਜਿਹੀ ਜਦੋਂ ਅੰਦਰ ਪ੍ਰਵੇਸ਼ ਹੋ ਜਾਂਦੀ ਹੈ, ਸੱਚ ਅੰਦਰ ਉਹ ਜਦੋਂ ਆ ਜਾਂਦਾ, ਸੱਚ ਅੰਦਰ ਜਾਂਦਾ ਤੇ ਝੂਠ ਉਹ ਮਾਰ ਹੀ ਨਹੀਂ ਸਕਦਾ ਜਿਹੜਾ ਯੋਗ ਅਭਿਆਸ ਕਰਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ the city headline ਤੇ ਮੈਂ ਹਾਂ ਵਜਸਪ ਸਿੰਘ ਕਵਲ। ਇਸ ਵਕਤ ਤੁਹਾਨੂੰ ਅਸੀਂ ਅਸੀਂ ਅੰਮ੍ਰਿਤਸਰ ਦੇ ਵਿੱਚ ਇਹੋ ਜਿਹੀ ਮਾਤਾ ਜੀ ਨਾਲ ਮਿਲਾਨ ਜਾ ਰਹੇ ਹਾਂ ਜਿਹੜੇ ਕਿ ਮਾਤਾ ਜੀ ਸਾਰਿਆਂ ਨਾਲੋਂ ਅਨੋਖੇ ਨੇ, ਕਿਉਂਕਿ ਗੱਲ ਕੀਤੀ ਜਾਵੇ ਤੇ ਮਾਤਾ ਜੀ ਉਮਰ ਦੇ ਵਿੱਚ ਤੇ ਭਾਵੇਂ ਵੱਧ ਨੇ, ਪਰ ਜਦੋਂ ਇਹ ਕਸਰਤ ਕਰਦੇ ਨੇ ਤੇ ਕਿਸੇ ਜਵਾਨ ਵਿਅਕਤੀ ਨਾਲੋਂ ਘੱਟ ਨਹੀਂ ਲੱਗਦੇ। ਤੇ ਮਾਤਾ ਜੀ ਸਾਡੇ ਨਾਲ ਮੌਜੂਦ ਨੇ। ਇਹ ਮਾਤਾ ਜੀ ਬਹੁਤ ਹੀ ਫੇਮਸ ਮਾਤਾ ਜੀ ਨੇ। ਇਹ ਗੱਲ ਕੀਤੀ ਜਾਵੇ ਯੋਗ ਦੇ ਵਿੱਚ ਬਹੁਤ ਅੱਗੇ ਨੇ। ਇਹੋ ਇਹੋ ਜਿਹੀਆਂ ਕਸਰਤ ਕਰ ਲੈਂਦੇ ਨੇ ਜੋ ਅੱਜ ਕੱਲ੍ਹ ਦੇ ਜਵਾਨ ਬੱਚੇ ਵੀ ਨਹੀਂ ਕਰ ਪਾਉਂਦੇ। ਤੇ ਦੇਖਿਆ ਜਾਵੇ ਅੱਜ ਕੱਲ੍ਹ ਦੇ ਬੱਚੇ ਜਿਹੜੇ ਐਂਗਜ਼ਾਇਟੀਆਂ ਬਹੁਤ ਹੁੰਦੀਆਂ ਨੇ, ਡਿਪਰੈਸ਼ਨ ਬਹੁਤ ਹੁੰਦੇ ਨੇ, ਤੇ ਅੱਜ ਉਹਦਾ ਹੀ ਸਾਰਿਆਂ ਦਾ ਸਵਾਲ ਦਾ ਜਿਹੜਾ ਜਵਾਬ ਅੱਜ ਅਸੀਂ ਮਾਤਾ ਜੀ ਕੋਲ ਲੈਣ ਆਏ ਹਾਂ। ਮਾਤਾ ਜੀ ਕੋਲ ਪੁੱਛਾਂਗੇ ਕਿ ਜਿਹੜੇ ਅਸੀਂ ਦਿਨ ਦੇ ਵਿੱਚ ਕਿਸੇ ਨੂੰ ਗੋਡਿਆਂ ਦੀ ਦਰਦ ਆ ਜਾਂ ਕਿਸੇ ਨੂੰ ਗਿੱਟਿਆਂ 'ਚ ਦਰਦ ਹੈ, ਕਿਸੇ ਨੂੰ ਮੋਟਾਪਾ ਆ ਜਾਂ ਹੋਰ ਵੀ ਕੋਈ ਚੀਜ਼ਾਂ ਨੇ ਜਿਹੜੇ ਅਸੀਂ ਦਿਨ ਦੇ ਵਿੱਚ ਅਸੀਂ ਫੇਸ ਕਰਦੇ ਹਾਂ, ਉਹ ਤੋਂ ਕਿੱਦਾਂ ਦੂਰ ਹੋ ਸਕਾਂਗੇ। ਮਾਤਾ ਜੀ ਨਾਲ ਗੱਲਬਾਤ ਕਰ ਲੈਂਦੇ ਹਾਂ, ਜਾਣਦੇ ਹਾਂ ਸਭ ਕੁਝ।
ਪਹਿਲਾਂ ਤਾਂ ਮਾਤਾ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਟਾਈਮ ਦਿੱਤਾ ਜੀ।
ਤੁਹਾਡਾ ਵੀ ਧੰਨਵਾਦ ਜਿਹੜਾ ਦੁਨੀਆ ਵਾਸਤੇ ਚੰਗਾ ਟਾਈਮ ਕੱਢਿਆ ਜੇ। ਹੈਂ, ਖਲਕਤ ਨੂੰ ਠੀਕ ਕਰਨ ਵਾਸਤੇ ਹੀ ਕੱਢਿਆ ਨਾ ਟਾਈਮ, ਕਿ ਦੁਨੀਆ ਤੰਦਰੁਸਤ ਰਹੇ।
ਜੀ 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 ਹਾਂਜੀ ਹਾਂਜੀ। ਮਾਤਾ ਜੀ ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਸ਼ਕੁੰਤਲਾ।
ਹਾਂਜੀ ਮਾਤਾ ਜੀ, ਅ, ਵੈਸੇ ਦੇਖਿਆ ਜਾਵੇ ਪਹਿਲਾਂ ਤਾਂ ਤੁਹਾਨੂੰ ਹੀ ਪੁੱਛਾਂਗਾ, ਤੁਹਾਡੀ ਕਿੰਨੀ ਉਮਰ ਹੋ ਗਈ ਵੈਸੇ ਤਾਂ?
ਮੇਰੀ ਉਮਰ ਅੱਸੀ ਅੱਸੀ ਛਿਆਸੀ ਸਾਲ ਹੋ ਗਈ ਹੈ।
ਅੱਛਾ, ਤੇ ਮਾਤਾ ਜੀ ਇਸ ਉਮਰ ਦੇ ਵਿੱਚ yoga ਦੇ ਵਿੱਚ ਆਉਣਾ, ਤੰਦਰੁਸਤ ਹੋਣਾ ਕਿਸ ਤਰ੍ਹਾਂ ਤੁਹਾਡਾ ਸਬਬ ਬਣਿਆ?
ਵੇਖੋ ਕਿ ਸਵਾਮੀ ਜੀ ਆਉਂਦੇ ਹਨ, ਮੈਂ ਕਿਸੇ ਕੋਲੋਂ, ਮੇਰੇ ਕਾਕੇ ਨੇ ਮੈਨੂੰ ਦੱਸਿਆ ਕਿ ਕਿਸੇ ਨੇ ਦੱਸਿਆ ਕਿ ਇੱਕ ਬਾਬਾ ਆਉਂਦਾ ਅਤੇ ਉਹਦੇ ਵਿੱਚ ਉਹ ਯੋਗ ਅਭਿਆਸ ਕਰਦਾ ਅਤੇ ਮੋਟੇ ਜਿਹੜੇ ਉਹ ਪਤਲੇ ਹੋ ਜਾਂਦੇ ਨੇ ਅਤੇ ਪਤਲੇ ਜਿਹੜੇ ਨੇ ਉਹ ਠੀਕ ਠਾਕ ਤੰਦਰੁਸਤ ਹੋ ਜਾਂਦੇ, ਉਹ ਵੀ ਮਤਲਬ ਤਾਕਤ ਮਜ਼ਬੂਤ ਹੋ ਜਾਂਦੇ।
ਜੀ ਜੀ ਜੀ
ਉਹਨਾਂ ਇਹ ਦੱਸ ਦੱਸਿਆ ਅਤੇ ਅਸੀਂ ਉਹਨਾਂ ਦੱਸਿਆ ਅਤੇ ਅਸੀਂ ਸਵੇਰੇ ਆਸਥਾ ਚੈਨਲ ਲਾ ਦਿੱਤਾ, ਲਾ ਕੇ ਅਤੇ ਅਸੀਂ ਸਾਰੇ ਜੀਅ ਲੱਗ ਪਏ yoga ਕਰਨ ਅਤੇ ਸਾਰੇ ਕਰਨ ਲੱਗ ਪਏ।
ਜੀ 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 ਹਾਂਜੀ।
ਇਹਨਾਂ 'ਚ ਮਾੜਾ ਮੋਟਾ ਥੋੜ੍ਹਾ ਬਹੁਤਾ ਸਵੇਰੇ ਕਰਨਾ ਅਤੇ ਮੈਂ ਤਾਂ ਸਵੇਰੇ ਵੀ, ਸ਼ਾਮੀ, ਦੁਪਹਿਰੀ ਤਿੰਨ ਟਾਈਮ ਹੀ ਬਸ ਯੋਗ ਅਭਿਆਸ ਕਰਕੇ ਹੀ ਫਿਰ ਬਾਅਦ 'ਚ ਹੀ ਰੋ ਰੋਟੀ ਪਾਣੀ ਖਾਂਦੀ ਹਾਂ।
ਹੂੰ
ਉਹ ਕਰਦਿਆਂ ਕਰਦਿਆਂ ਪਾਣੀ ਗਰਮ ਪੀਂਦੀ ਹਾਂ, ਕਰਦਿਆਂ ਕਰਦਿਆਂ ਮੇਰਾ ਮੋਟਾਪਾ ਵੀ ਜਿਹੜਾ ਉਹ ਵੀ ਠੀਕ ਹੋ ਗਿਆ ਅਤੇ ਮੇਰੇ ਗੋਡੇ ਦਰਦ ਜਿਹੜੇ ਹੁੰਦੇ ਉਹ ਵੀ ਠੀਕ ਹੋ ਗਏ। ਕਾਫੀ ਮਤਲਬ ਅੱਠਾਂ ਨੌਆਂ ਮਹੀਨਿਆਂ 'ਚ ਤਾਂ ਬਿਲਕੁਲ ਮੈਂ ਤੰਦਰੁਸਤ ਹੋ ਗਈ।
ਹਾਂਜੀ
ਅਤੇ ਦੋ ਤਿੰਨ ਮਹੀਨਿਆਂ ਵਿੱਚ ਤਾਂ ਮੈਂ ਇਹਨਾਂ ਦੇ ਬੱਚਿਆਂ ਦੇ ਜਿਹੜੇ ਨਾ ਮੇਰੇ ਕੋਲੋਂ, ਮੈਨੂੰ ਮੇਰਾ ਕਾਕਾ ਆਂਦਾ ਕਿ ਨਾ ਬੱਚਾ ਹੀ ਕੋਲੋਂ ਚੁੱਕ ਲਿਆ ਕਰ।
ਹਾਂਜੀ
ਮੈਂ ਉਹਨੂੰ ਡਾਂਟਿਆ, ਮੈਂ ਕਿਹਾ ਮੈਨੂੰ ਅੱਜ ਇੰਨੀ ਗੱਲ ਆਖੀ ਨਾ, ਬਾਅਦ 'ਚ ਨਹੀਂ ਕਿਸੇ ਨੇ ਮੈਨੂੰ ਆਖਣੀ ਕਿ ਬੱਚਾ ਚੁੱਕ ਲੈ।
ਜੀ ਹਾਂਜੀ
ਕਿਹਦਾ ਦਿਲ ਨਹੀਂ ਕਰਦਾ ਬੱਚਾ ਚੁੱਕਣ 'ਤੇ?
ਜੀ ਜੀ
ਅਤੇ ਜਦੋਂ ਮੇਰੇ 'ਚ ਹਿੰਮਤ ਨਹੀਂ, ਨਹੀਂ ਚੁੱਕਿਆ ਜਾਂਦਾ, ਮੇਰੇ ਤਾਂ ਹੱਥ ਪੈਰ ਨਹੀਂ ਇੰਨੇ ਚੱਲਦੇ ਪਏ ਅਤੇ ਮੈਂ ਕਿਸ ਤਰ੍ਹਾਂ ਚੁੱਕ ਸਕਦੀ ਹਾਂ?
ਹੂੰ
ਫਿਰ ਉਹਨਾਂ ਉਹਨੇ ਮੈਨੂੰ ਕੁਛ ਨਹੀਂ ਆਖਣਾ।
ਹੂੰ
ਇਹ ਕਰਦਿਆਂ ਕਰਦਿਆਂ ਫਿਰ ਮੈਂ ਜਦੋਂ ਯੋਗ ਅਭਿਆਸ ਕੀਤਾ ਨਾ, ਫਿਰ ਇਹਨਾਂ ਦੇ ਬੱਚੇ ਐਡੇ ਐਡੇ ਹਨ, ਐਡੇ ਐਡੇ, ਉਹ ਚੁੱਕ ਕੇ ਅਤੇ ਪਾਰਕਾਂ 'ਚ ਲੈ ਕੇ ਜਾਂਦੇ ਹਨ, ਟੁਰਦੇ ਨਹੀਂ ਹਨ।
ਹਾਂਜੀ ਜੀ ਅੱਛਾ।
ਫਿਰ ਉਹਨਾਂ ਨੂੰ ਯੋਗ ਸਿਖਾਉਣਾ, ਉਹਨਾਂ ਸਾਰੇ yoga ਕਰਾਂ ਉਹਨਾਂ ਕਰਨਾ ਜਦੋਂ ਨਿੱਕੇ ਨਿੱਕੇ ਬੱਚਿਆਂ ਨਾਲ, ਅਤੇ ਸਾਰੀਆਂ ਨੇ ਫਿਰ ਜਿਹਨਾਂ ਨੂੰ yoga ਕਰਾਉਂਦੀ ਹੈ ਉਹਨਾਂ ਨੂੰ ਵੇਖਣਾ ਤਾਂ ਆਖਣਾ ਵੇਖੋ ਮਾਤਾ ਦੇ ਨਿੱਕੇ ਨਿੱਕੇ ਬੱਚੇ ਵੀ yoga ਕਰ ਲੈਂਦੇ ਹੈਂ।
ਜੀ ਹੂੰ ਹੂੰ ਹੂੰ
ਅਤੇ ਇਹ ਵੇ ਤੰਦਰੁਸਤੀ ਦਾ ਖਜ਼ਾਨਾ ਹੈ ਬੇਟਾ, ਇੱਕ ਕਰੋਗੇ ਤਾਂ ਤੰਦਰੁਸਤੀ ਲਓਗੇ।
ਜੀ
ਬੱਚੇ ਕਰਨ, ਬੁੱਢੇ ਕਰਨ, ਬੁੱਢੇ ਵੀ ਜਿਹੜੇ ਨਾ ਜਿਹਨਾਂ ਦੇ ਗੋਡੇ ਨਹੀਂ ਚੱਲਦੇ, ਉਹ ਸਾਈਕਲ ਚਲਾਉਣ, ਸਿੱਧੀ ਚਲਾਉਣ, ਪੁੱਠੀ ਚਲਾਉਣ ਅਤੇ yoga ਕਰਨ, ਕਪਾਲਭਾਤੀ ਕਰਨ, ਲੰਮੇ ਸਾਹ ਲੈਣ, ਅਨੁਲੋਮ ਵਿਲੋਮ ਕਰਨ, ਇਹਦੇ ਨਾਲ ਹੀ ਵੇਖੋ ਸਾਰੀਆਂ ਬਿਮਾਰੀਆਂ ਨਿਕਲ ਜਾਂਦੀਆਂ, ਹਰ ਇੱਕ ਬਿਮਾਰੀ ਨਿਕਲਦੀ ਹੈ।
ਹਾਂਜੀ
ਕੈਂਸਰ ਸਿੱਧਾ ਬਿਮਾਰੀ ਨਿਕਲ ਜਾਂਦੀ ਹੈ, ਸ਼ੂਗਰ ਸਿੱਧਾ ਬਿਮਾਰੀ ਨਿਕਲ ਜਾਂਦੀ ਹੈ। ਲੰਮੇ ਗਹਿਰੇ ਸਾਹ ਲਵੋ, ਮੰਡੂ ਦਾ ਆਸਣ ਕਰੋ, ਬੱਕਰ ਆਸਣ ਕਰੋ, ਇਹਦੇ ਨਾਲ ਹੀ ਸਾਰੀਆਂ ਬਿਮਾਰੀਆਂ ਨਿਕਲ ਜਾਂਦੀਆਂ।
ਵੈਸੇ ਮਾਤਾ ਜੀ ਕਹਿੰਦੇ ਨੇ ਕਿ ਜਿਹੜਾ ਯੋਗ ਹੈ ਬਹੁਤ ਪੁਰਾਣਾ ਵਾ, ਕਿ ਰੱਬ ਦੇ ਵੇਲੇ ਤੱਕ ਦਾ ਰਿਸ਼ੀ ਮੁਨੀਆਂ ਦੇ ਵੇਲੇ ਦਾ ਯੋਗ ਹੈਗਾ ਜਿਹੜਾ।
ਹਾਂਜੀ, ਯੋਗ ਤਾਂ ਬਹੁਤ ਪੁਰਾਣਾ ਰਿਸ਼ੀਆਂ ਨੇ ਇਹ ਬਣਾਇਆ ਸੀ ਅਤੇ ਇਹ ਮਤਲਬ ਜਿਹੜਾ ਨਾ ਸਵਾਮੀ ਰਾਮਦੇਵ ਨੇ ਜਾਗਰੂਕ ਦੁਨੀਆ ਨੂੰ ਇਹਨਾਂ ਦੱਸਿਆ ਦੁਨੀਆ ਨੂੰ ਕਿਸੇ ਨੂੰ ਸਾਨੂੰ ਨਹੀਂ ਪਤਾ।
ਹੂੰ
ਹਾਂ ਹਾਂ ਸਾਡੀਆਂ ਬਿਮਾਰੀਆਂ ਹਨ ਇੰਨੀਆਂ ਤੇ ਸਾਨੂੰ ਕੋਈ ਬਿਮਾਰੀਆਂ ਨਿਕਲਦੀਆਂ, ਦਵਾਈਆਂ ਖਾਂਦੇ ਹਾਂ, ਡਾਕਟਰਾਂ ਕੋਲ ਜਾਂਦੇ ਹਾਂ। ਹੈਂ ਇੱਥੇ ਮੈਂ ਮਹਾਜਨ ਕੋਲ ਵੀ ਦਾਖਲ ਰਹੀ ਹਾਂ, ਫਿਰ ਨਾਗਪਾਲ ਹਸਪਤਾਲ ਦਾ ਉੱਥੋਂ ਦਵਾਈ ਖਾਂਦੀ ਰਹੀ ਹਾਂ, ਬੜੇ ਕ ਧੱਕੇ ਖਾਧੇ, ਪਰ ਇਲਾਜ ਨਹੀਂ ਸੀ ਕਿਸੇ ਪਾਸੇ। ਬਿਮਾਰੀਆਂ ਨਹੀਂ ਹਨ ਨਿਕਲਦੀਆਂ, ਦਵਾਈਆਂ ਖਾਂਦੇ ਹਾਂ, ਬਿਮਾਰੀਆਂ ਨਹੀਂ।
ਜੀ ਜੀ
ਇਹ ਯੋਗ ਅਭਿਆਸ ਕੀਤਾ ਅਤੇ ਬਿਮਾਰੀਆਂ ਨਿਕਲੀਆਂ। ਅੱਜ ਨੂੰ ਉੱਪਰ ਗਈ ਹੁੰਦੀ ਜੇ ਮੈਂ ਯੋਗ ਅਭਿਆਸ ਨਾ ਕਰਦੀ ਹੁੰਦੀ।
ਹੂੰ ਮਤਲਬ ਕਿ ਤੁਸੀਂ ਉਮਰ ਲੰਬੀ ਕਰ ਲਈ ਆਪਣੀ।
ਯੋਗ ਨਾਲ ਮੈਂ ਜੀ ਕਰ ਲਈ, ਇਹਦੇ ਨਾਲ ਹੁੰਦਾ ਹੁੰਦੀ ਉਮਰ ਕਰੋ। ਇਹ ਜਦੋਂ ਸਵਾਸਾਂ ਨਾਲ ਕਰਨੇ ਆ, ਸਵਾਸ ਅੰਦਰ ਬੜਾ ਹੀ ਇਹਦੇ ਨਾਲ ਪਰਮਾਤਮਾ ਨਾਲ ਜੋੜਦੇ ਨੇ, ਸਵਾਸਾਂ ਵਿੱਚ ਬਹੁਤ ਕੁਛ।
ਹੂੰ ਮਾਤਾ ਜੀ, ਵੈਸੇ ਦੇਖਿਆ ਜਾਵੇ ਅੱਜ ਕੱਲ੍ਹ ਜਿਹੜਾ ਕਿ ਪਹਿਲਾਂ ਲੋਕੀ ਸਾਲੋ ਸਾਲ ਕਹਿੰਦੇ ਸਦੀਆਂ ਸਦੀਆਂ ਬੈਠੇ ਰਹਿੰਦੇ ਸੀ, ਤਪੱਸਿਆ ਕਰਦੇ ਸੀ, ਆਪਣੀ ਇੱਕ ਜਗ੍ਹਾ ਤੋਂ ਹਿੱਲਣਾ ਨਹੀਂ। ਅੱਜ ਕੱਲ੍ਹ ਦੇ ਜੇ ਕੋਈ ਇੱਦਾਂ ਦੋ ਕੁ ਮਿੰਟ ਵੀ ਬਹਿ ਜੇ ਤਾਂ ਉਹਨੂੰ ਨਾਲੇ ਹੋਣ ਹਿੱਲਣ ਲੱਗ ਪੈਂਦਾ, ਮੱਚਣ ਲੱਗ ਪੈਂਦਾ, ਮਤਲਬ ਕਿ ਉਹਨੂੰ ਟਿਕ ਕੇ ਬੈਠਾ ਨਹੀਂ ਜਾਂਦਾ। ਉਹ ਕਿਸ ਤਰ੍ਹਾਂ ਆਪਣਾ ਅਸੀਂ ਫੋਕਸ ਕਰਕੇ ਬਹਿ ਸਕਦੇ ਹਾਂ, ਧਿਆਨ ਲਾ ਸਕਦੇ ਹਾਂ?
ਧਿਆਨ ਇਹੋ ਹੀ ਹੈ ਕਿ ਜਦੋਂ ਅਸੀਂ ਯੋਗ ਅਭਿਆਸ ਕਰਨਾ ਨਾ, ਅਲੋਮ ਵਿਲੋਮ ਕਰੋ ਹੈ ਜਿਹੜਾ, ਅਤੇ ਧਿਆਨ ਆਪੇ ਲੱਗ ਜਾਂਦਾ। ਆ ਵੇਖੋ, ਇਹ ਫਿਰ ਕਿਤੇ ਨਹੀਂ ਜਾਏਗਾ ਮਨ ਇੱਧਰ ਉੱਧਰ ਕਿਤੇ ਨਹੀਂ ਜਾਣਾ। ਸਵਾਸਾਂ ਜਦੋਂ ਸਵਾਸਾਂ ਰੂਪੀ ਅੰਦਰ ਪ੍ਰਵੇਸ਼ ਹੁੰਦੀ, ਬਾਹਰ ਸਾਡੀ ਬਿਮਾਰੀ ਜਿਹੜੀ ਹੈ ਬਾਹਰ ਨਿਕਲਦੀ ਹੈ। ਜਦੋਂ ਕਰਨੇ ਲੰਮਾ ਗਹਿਰਾ ਸਵਾਸ ਇਹ ਫੇਫੜਿਆਂ ਦੇ ਵਿੱਚ ਇੱਧਰ ਨੂੰ ਭਰਿਆ, ਖੱਬਿਆਂ ਭਰਿਆ, ਸੱਜੇ ਪਾਸੇ ਕੱਢ ਦਿੱਤਾ। ਫਿਰ ਹੁਣ ਸੱਜੇ ਪਾਸੇ ਭਰ ਲੈਣਾ, ਫਿਰ ਇੱਧਰ ਕੱਢ ਦਿੱਤਾ। ਸੱਜੇ ਪਾਸੇ ਭਰਿਆ, ਖੱਬੇ ਪਾਸੇ ਕੱਢ ਦਿੱਤਾ, ਖੱਬੇ ਪਾਸੇ ਭਰਨਾ, ਫਿਰ ਸੱਜੇ ਪਾਸੇ ਕੱਢਿਆ, ਸੱਜੇ ਪਾਸੇ ਭਰਨਾ। ਇਹ ਕਰੋਗੇ ਤੇ ਬਿਲਕੁਲ ਮਨ ਵੀ ਸ਼ਾਂਤ ਰਹੇਗਾ। ਸਾਰੀਆਂ ਨਸ ਨਾੜੀਆਂ ਜਿਹੜੀਆਂ ਨਾ ਇਹ ਜਿਹੜੀਆਂ ਦਰਦ ਕਰਦੀਆਂ ਨੇ, ਬੀ ਪੀ ਇਹ ਵਧਿਆ ਘਟਿਆ, ਸਾਰਾ ਠੀਕ ਹੋ ਜਾਂਦਾ।
ਮਾਤਾ ਜੀ, ਖਾਣ ਪੀਣ ਦੇ ਵਿੱਚ ਬੜਾ ਬਦਲਾਵ ਆ ਗਿਆ ਪਹਿਲੇ ਦੇ ਸਮੇਂ 'ਚ ਅਤੇ ਹੁਣ ਦੇ ਸਮੇਂ 'ਚ। ਪਹਿਲਾਂ ਲੋਕ ਫਲ ਫਰੂਟ ਜ਼ਿਆਦਾ ਖਾਂਦੇ ਹੁੰਦੇ ਸੀ, ਹੈ ਨਾ, ਕੁਛ ਚੰਗੀਆਂ ਚੀਜ਼ਾਂ ਖਾਣੀਆਂ। ਅੱਜ ਕੱਲ੍ਹ ਦੇ ਖਾਣ ਪੀਣ 'ਚ ਬੜਾ ਬਦਲਾਵ ਆ ਗਿਆ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜਾ ਬਦਲਾਵ ਆਇਆ?
ਵੇਖੋ, ਪਹਿਲਾਂ ਇਹ ਸੀ ਕਿ ਖਾਣਾ ਪੀਣਾ ਜਿਹੜਾ ਨਾ ਕਿ ਲੋਕੀ ਤਲੀਆਂ ਚੀਜ਼ਾਂ ਨਹੀਂ ਹਨ ਖਾਂਦੇ। ਉਹ ਕੋਈ ਦਿਨ ਤਿਉਹਾਰ ਹੁੰਦਾ ਸੀ ਅਤੇ ਫਿਰ ਘਰ ਕੜਾਹੀ ਧਰਦੇ ਹਨ ਅਤੇ ਫਿਰ ਬਣਾਉਂਦੇ ਹਨ, ਫਿਰ ਖਾਂਦੇ ਹਨ। ਅਤੇ ਉਦੋਂ ਕੀ ਕਰਨਾ ਕਿ ਮਕਈ ਹੋਣੀ, ਉਹਨੂੰ ਭੁਨਾ ਕੇ ਉਹਨੂੰ ਚੱਬਣਾ, ਛੋਲੇ ਚੱਬਣੇ, ਮਕਈ ਹੈਂ ਉਹਨਾਂ ਨੂੰ ਭੁਨਾ ਕੇ ਚੱਬਣੇ।
ਫਿਰ ਗੰਨੇ ਚੂਪਣੇ, ਉਦੋਂ ਇਹ ਖੁਰਾਕਾਂ ਹਨ, ਲੱਸੀਆਂ ਪੀਣੀਆਂ, ਦੁੱਧ ਪੀਣੇ ਅਤੇ ਉਹ ਦਹੀਂ ਖਾਣੇ। ਹੁਣ ਉਹ ਉਹ ਚੀਜ਼ਾਂ ਨਹੀਂ, ਹੁਣ ਤਲੀਆਂ ਚੀਜ਼ਾਂ ਬਸ। ਹੈਂ, ਆਲੂ ਦੀਆਂ ਚਿਪਸਾਂ ਨੇ, ਬੱਚੇ ਉਹ ਖਾਈ ਜਾਂਦੇ ਨੇ ਅਤੇ ਉਹ ਬਿਮਾਰੀ ਪੈਦਾ ਹੀ ਹੋਣਾ, ਬਿਮਾਰੀ ਪੈਦਾ ਹੋਣੀ ਹੈ। ਨਿਊਟਲ ਨੇ, ਉਹ ਖਾਈ ਜਾਂਦੇ ਨੇ, ਆਟਾ ਮੈਦਾ ਜਿਹੜਾ ਉਹ ਖਾਈ ਜਾਂਦੇ ਨੇ, ਉਹਦੇ ਨਾਲ ਬੱਚੇ ਜਿਹੜੇ ਬਿਮਾਰ ਹੁੰਦੇ ਨੇ। ਬਸ ਤਲੀਆਂ ਚੀਜ਼ਾਂ ਛੱਡਣ, ਜਿਹੜੀਆਂ ਚੀਜ਼ਾਂ ਇਹ ਨੇ ਨਾ, ਮਕਈ ਹੋਈ ਉਹ ਚੱਬਣ, ਛੋਲੇ ਬਣਾਏ ਉਹ ਚੱਬਣ, ਦਹੀਂ ਪੀ ਖਾਣ, ਦੁੱਧ ਪੀਣ, ਜਿਹੜੀ ਚੀਜ਼ਾਂ ਖਾਣੀਆਂ, ਗੰਨੇ ਚੂਪਣ ਅਤੇ ਵੇਖੋ ਬਿਮਾਰੀਆਂ ਕਿਤੇ ਲਾਗੇ ਆਉਂਦੀਆਂ ਨੇ। ਅਤੇ ਸਵੇਰੇ ਉੱਠ ਕੇ ਥੋੜ੍ਹਾ ਯੋਗ ਕਰ ਲੈਣ।
ਮਾਤਾ ਜੀ, ਤੁਹਾ- ਤੁਹਾਡੇ ਦਿਨ ਦੀ ਸ਼ੁਰੂਆਤ ਕਿਸ ਤਰ੍ਹਾਂ ਹੁੰਦੀ? ਕਿੰਨੇ ਵਜੇ ਉੱਠਦੇ ਹੋ? ਕੀ ਸ਼ੁਰੂਆਤ ਹੁੰਦੀ ਤੁਹਾਡੀ ਦਿਨ ਦੀ? ਕਿਉਂਕਿ ਲੋਕੀ ਤੇ ਬਿਸਤਰੇ 'ਚ ਪਏ ਰਹਿੰਦੇ ਨੇ, ਤੁਹਾਡੀ ਕੀ ਦਿਨ ਦੀ ਸ਼ੁਰੂਆਤ ਹੈਗੀ ਹੈ?
ਮੈਂ ਸਵੇਰੇ ਚਾਰ ਵਜੇ ਵੀ ਉੱਠਣੀ ਹਾਂ, ਕਿਸੇ ਟਾਈਮ ਨਾ ਸਾਢੇ ਚਾਰ ਉੱਠਾਂ, ਨਹੀਂ ਤਾਂ ਚਾਰ ਵਜੇ ਬਹੁਤਾ ਮੈਂ ਉੱਠਣੀ ਹਾਂ। ਉੱਠ ਕੇ ਪਾਣੀ ਪੀ ਲੈਂਦੀ ਹਾਂ ਗਰਮ ਪਾਣੀ ਪੀ ਕੇ ਅਤੇ ਪੇਟ ਸਾਫ਼ ਹੋ ਜਾਂਦਾ ਨਾ, ਜਦੋਂ ਪੇਟ ਸਾਫ਼ ਹੋ ਜਾਂਦਾ ਫਿਰ ਮੈਂ ਆਪਣਾ ਯੋਗ ਅਭਿਆਸ ਪੰਜ ਵਜੇ ਲੱਗ ਪੈਂਦੀ ਹਾਂ ਯੋਗ ਅਭਿਆਸ ਕਰਨ। ਅਤੇ ਯੋਗ ਕਰਕੇ ਛੇ ਦੋ ਤਿੰਨ ਘੰਟੇ, ਦੋ ਦੋ ਘੰਟੇ, ਤਿੰਨ ਤਿੰਨ ਘੰਟੇ ਮੈਂ ਯੋਗ ਅਭਿਆਸ ਕਰਦੀ ਹਾਂ। ਕਿ ਮੇਰਾ ਦੰਦ ਨਹੀਂ, ਪਿੱਤਾ ਨਹੀਂ, ਅਤੇ ਇਹਦੇ ਨਾਲ ਮੈਨੂੰ ਗੈਸ ਜ਼ਿਆਦਾ ਬਣਦੀ ਹੈ ਅਤੇ ਉਹ ਫਿਰ ਮੈਨੂੰ ਜ਼ਿਆਦਾ ਕਰਨਾ ਪੈਂਦਾ। ਉਹ ਜਿਹੜੀ ਗੈਸ ਹੈ ਨਾ, ਉਹ ਅੰਦਰ ਇੰਝ ਪੈਦਾ ਹੁੰਦੀ ਹੈ ਨਾ, ਜਰਾ ਕੁ ਥੋੜ੍ਹੀ ਭਾਰੀ ਚੀਜ਼ ਖਾਧੀ ਜਾਏ, ਚੌਲ ਖਾਧੇ ਜਾਣ ਜਾਂ ਮਤਲਬ ਰੋਟੀ ਖਾਂਦੇ ਹਾਂ, ਰੋਟੀ ਨਾਲ ਵੀ ਬਣਦੀ ਹੈ। ਉਹ ਜਦੋਂ ਅਸੀਂ ਖਾਂਦੇ ਹਾਂ ਤਾਂ ਉਹ ਅੰਦਰ ਇੰਝ ਗੋਲਾ ਬਣ ਜਾਂਦੇ ਨਾ ਇਹਦੇ ਗੈਸ ਦੇ। ਅਤੇ ਉਹ ਫਿਰ ਮੈਂ ਸਵੇਰੇ ਜਦੋਂ ਮੰਡੂ ਦਾ ਆਸਣ ਕਰ, ਇਹ ਸਾਰਾ ਕਰਕੇ ਆਪਣਾ ਪੇਟ ਐਨ ਨਰਮ ਕਰ ਲੈਣਾ, ਪੇਟ ਸਾਫ਼ ਹੋ ਜਾਣਾ, ਯੋਗ ਅਭਿਆਸ ਕਰਨਾ, ਫਿਰ ਸਾਰਾ ਦਿਨ ਜਿੰਨਾ ਮਰਜ਼ੀ ਫਿਰ ਕੰਮ ਕਰੋ, ਕੋਈ ਥਕਾਵਟ ਨਹੀਂ।
ਵੈਸੇ ਜਦੋਂ ਬੰਦਾ ਯੋਗ ਕਰਨ ਲੱਗ ਪੈਂਦਾ, ਆਪਣੇ ਸਰੀਰ ਤੇ ਫਿਰ ਖੁਦ ਕੰਟਰੋਲ ਪਾ ਲੈਂਦਾ।
ਹਾਂ, ਮਤਲਬ ਇਹ ਕਰੋ ਤਾਂ ਖੁਦ ਆਪਣੇ ਆਪ ਹੀ ਤੁਹਾਨੂੰ ਇੱਕ ਤੁਸੀਂ ਇੱਕ ਦਸ ਦਿਨ ਮਹੀਨਾ ਕਰੋਗੇ ਨਾ ਅਤੇ ਆਪਣੇ ਆਪ ਹੀ ਆਦਤ ਪੈ ਜਾਣੀ, ਆਪੇ ਹੀ ਫਿਰ ਤੁਹਾਡਾ ਮਨ ਜਿਹੜਾ ਨਾ ਕਰਨਾ ਕਿ ਮੈਂ ਯੋਗ ਬਗੈਰ ਨਾ ਨਾ ਕੀਤਾ ਹੋਏਗਾ ਤਾਂ ਊਂ ਹੋਏਗਾ ਜਿਵੇਂ ਸਾਰਾ ਦਿਨ ਕੁਛ ਕੀਤਾ ਹੀ ਨਹੀਂ ਅੱਜ।
ਅੱਛਾ।
ਯੋਗ ਜਿਹੜਾ ਜ਼ਰੂਰੀ ਹੈ ਰੋਜ਼ਾਨਾ, ਕਿਤੇ ਮੈਂ ਤਾਂ ਕਿਤੇ ਵਾਂਢੀ ਵੀ ਗਈ ਹਾਂ, ਉੱਥੇ ਵੀ ਮੈਂ ਕਰਨਾ ਯੋਗ, ਕਰਨਾ ਹੀ ਕਰਨਾ।
ਅੱਛਾ।
ਯੋਗ ਤੋਂ ਬਗੈਰ ਨਹੀਂ ਮੈਂ ਰਹਿ ਸਕਦੀ।
ਮਾਤਾ ਜੀ, ਅੱਜ ਕੱਲ੍ਹ ਦੇ ਜਿਹੜੇ ਬੱਚੇ ਨੇ ਕਈ ਜਿਹੜੇ ਨੇ ਕਿ ਅੱਜ ਕੱਲ੍ਹ ਡਿਪਰੈਸ਼ਨ ਹੋ ਜਾਂਦੀ ਹੈ, ਐਂਗਜ਼ਾਇਟੀਆਂ ਕਰਨ ਲੱਗ ਪੈਂਦੇ, ਨਿੱਕੀ ਜਿਹੀ ਗੱਲ ਹੋਈ ਉਹਨੂੰ ਸੋਚ ਸੋਚ ਕੇ ਉਹਨਾਂ ਨੂੰ ਆਪਣੇ ਆਪ ਨੂੰ ਖਰਾਬ ਕਰ ਲੈਂਦੇ ਨੇ। ਉਸ ਤੋਂ ਕਿਸ ਤਰ੍ਹਾਂ ਬਚਿਆ ਜਾ ਸਕਦਾ ਐਂਗਜ਼ਾਇਟੀ ਡਿਪਰੈਸ਼ਨ ਤੋਂ?
ਉਹਦੇ ਤੋਂ ਇਹੋ ਬਚ ਸਕਦਾ ਕਿ ਜਿਹੜਾ ਅਸੀਂ ਅਲੋਮ ਵਿਲੋਮ ਕਰਦੇ ਹਾਂ ਨਾ, ਇਹ ਇਹ ਬੱਚੇ ਕਰਨ, ਇਹ ਕਰਾਉਣ, ਮਾਪੇ ਇਹਨਾਂ ਨੂੰ ਇਸ ਪਾਸੇ ਲਾਉਣ ਅਤੇ ਫਿਰ ਇਹਦੇ ਤੋਂ ਜਿਹੜਾ ਛੁਟਕਾਰਾ ਪਾ ਸਕਦੇ ਨੇ।
ਅੱਛਾ।
ਫਿਰ ਤਾਂ ਮਨ ਜਿਹੜਾ ਉਹਨਾਂ ਦਾ ਗੁੱਸਾ ਕ੍ਰੋਧ ਆਵੇਗਾ ਨਾ।
ਹਾਂਜੀ।
ਜੇ ਮਤਲਬ ਦ ਪੰਜ ਮਿੰਟ, ਫਿਰ ਦਸ ਮਿੰਟ, ਦਸਾਂ ਮਿੰਟਾਂ ਤੋਂ ਪੰਦਰਾਂ, ਪੰਦਰਾਂ ਤੋਂ ਵੀਹ, ਹੈਂ, ਇਹ ਜਦੋਂ ਅੱਧਾ ਅੱਧਾ ਘੰਟਾ ਲੱਗ ਪਏ ਕਰਨ ਤਾਂ ਫਿਰ ਤਾਂ ਕੋਈ ਮਤਲਬ ਲਾਗੇ ਆਵੇਗੀ ਨਾ, ਗੁੱਸਾ ਕ੍ਰੋਧ ਆਵੇਗਾ ਨਾ, ਫਿਰ ਉਹ ਹਰ ਇੱਕ ਦਾ ਭਲਾ ਹੀ ਸੋਚੇਗਾ। ਇਹ ਜਿਹੜੇ ਕਰਦੇ ਨਾ, ਹੈਂ, ਇੱਕ ਦੂਜੇ ਦਾ ਬੁਰਾ ਸੋਚਦੇ, ਉਹ ਕੋਈ ਨਹੀਂ ਸੋਚਦਾ, ਉਹ ਸ਼ਕਤੀ ਇਹੋ ਜਿਹੀ ਹੈ।
ਹਾਂਜੀ। ਅੱਛਾ।
ਹਾਂ, ਵਾਹਿਗੁਰੂ ਵਾਹਿਗੁਰੂ ਦੀ ਸ਼ਕਤੀ ਇਹੋ ਜਿਹੀ ਜਦੋਂ ਅੰਦਰ ਪ੍ਰਵੇਸ਼ ਹੋ ਜਾਂਦੀ ਹੈ ਸੱਚ ਅੰਦਰ, ਉਹ ਜਦੋਂ ਇਹ ਜਾਂਦਾ ਸੱਚ ਅੰਦਰ ਜਾਂਦਾ ਅਤੇ ਝੂਠ ਉਹ ਮਾਰ ਹੀ ਨਹੀਂ ਸਕਦਾ ਜਿਹੜਾ ਯੋਗ ਅਭਿਆਸ ਕਰਦਾ।
ਤੇ ਮਾਤਾ ਜੀ, ਤੁਹਾਡੇ 'ਚ ਵੀ ਕਹਿੰਦੇ ਤੁਹਾਡੇ ਵਾਲ ਵੂਲ ਵੀ ਤੇ ਦੰਦਾਂ 'ਚ ਵੀ ਬਦਲਾਅ ਹੋਇਆ, ਉਹ ਕੀ ਚੀਜ਼ ਬਦਲਾਅ ਆਈ ਤੁਹਾਡੇ?
ਬਦਲਾਅ ਵੇਖੋ ਕਿ ਮੇਰੇ ਆਹ ਦੰਦ ਇੱਕ ਤੇ ਇਹ ਨਿਕਲਿਆ, ਇੱਕ ਇਹ ਨਿਕਲਿਆ ਆਹ ਦੋ ਦੋ ਦੰਦ ਨਿਕਲੇ ਨੇ ਅਤੇ ਆਹ ਵਾਲ ਵੀ ਵੇਖ ਲਓ, ਅੱਗੇ ਮੇਰੇ ਸਾਰੇ ਚਿੱਟੇ ਹਨ, ਹੁਣ ਵਿੱਚ ਹੈ ਕਾਲੇ ਹੋਏ।
ਹਾਂਜੀ। ਹੂੰ। ਹਾਂਜੀ। ਮਤਲਬ ਕਿ ਆਖਰੀ ਸਵਾਲ ਪੁੱਛਾਂਗੇ ਕਿ ਜਿਹੜੇ ਲੋਕੀ ਦੇਖ ਰਹੇ ਨੇ ਉਹਨਾਂ ਨੂੰ ਇਹ ਹੈ ਕਿ ਮਤਲਬ ਯੋਗ ਦੇ ਨਾਲ ਤੁਸੀਂ ਆਪਣੇ 'ਤੇ ਵੀ ਕਾਬੂ ਪਾ ਸਕਦੇ ਹੋ, ਆਪਣੇ ਜੀਵਨ 'ਚ ਵੀ ਕਰ ਸਕਦੇ ਹੋ, ਆਪਣਾ ਸੁਭਾਅ ਵੀ ਬਦਲ ਸਕਦੇ ਹੋ, ਆਪਣੇ ਨੂੰ ਜਵਾਨ ਵੀ ਕਰ ਸਕਦੇ ਹੋ।
ਹਾਂਜੀ, ਆਪਣਾ ਆਪ ਜਵਾਨ ਹੋ ਸਕਦਾ, ਬੁੱਢੇ ਜਿਹੜੇ ਜਵਾਨ ਹੋ ਸਕਦੇ, ਬੁੱਢੀਆਂ ਜਿਹੜੀਆਂ ਉਹ ਜਵਾਨ ਹੋ ਸਕਦੀਆਂ ਨੇ। ਜੇ ਹੈਂ ਬੁੜੀਆ ਸੇ ਗੁੜੀਆ ਬਣ ਜਾਏਗੀ, ਬੁੱਢੇ ਸੇ ਗੁੱਢਾ ਬਣ ਜਾਏਗਾ।
ਹਾਂਜੀ। ਹਾਂਜੀ।
ਇਹ ਕਰੇ ਸਹੀ, ਕਰੇਗਾ ਤਾਂ ਮੰਜੀ 'ਤੇ ਪਿਆ ਦਾ ਨਹੀਂ ਕੁਛ ਹੁੰਦਾ, ਮਟਾ ਨਹੀਂ ਕੁਛ ਹੁੰਦਾ, ਪਰ ਮੰਜੀ 'ਤੇ ਪਿਆ ਹੀ ਕਰੀ ਜਾ, ਅਨੁਲੋਮ ਵਿਲੋਮ ਕਰੀ ਜਾ, ਕਪਾਲਭਾਤੀ ਕਰੀ ਜਾ, ਲੰਮੇ ਪਿਆ ਦਾ ਹੀ ਕਰੀ ਜਾਣਾ, ਅਤੇ ਇਹ ਉਹ ਵੀ ਜਿਹੜਾ ਠੀਕ ਹੋ ਜਾਏਗਾ, ਮੰਜੀ 'ਤੇ ਪਿਆ ਵੀ ਠੀਕ ਹੋ ਜਾਏਗਾ।
ਹਾਂਜੀ, ਮਤਲਬ ਕਿ ਫਿਰ ਤੰਦਰੁਸਤ ਹੋ ਜਾਓਗੇ,
ਹਾਂ, ਤੰਦਰੁਸਤ ਹੋ ਜਾਓਗੇ, ਕਰੋਗੇ ਸਹੀ, ਹਾਂ, ਜਵਾਨ ਹੋ ਜਾਓਗੇ।
ਤੁਹਾਡੇ ਵਾਂਗੂ ਜਵਾਨ ਹੋ ਜਾਓਗੇ। ਠੀਕ ਹੈ, ਠੀਕ ਹੈ, ਧੰਨਵਾਦ। ਤੇ ਜਿਸ ਤਰ੍ਹਾਂ ਕਿ ਅਸੀਂ ਮਾਤਾ ਜੀ ਨਾਲ ਗੱਲਬਾਤ ਕੀਤੀ ਹੈ, ਤੇ ਜਿਸ ਤਰ੍ਹਾਂ ਕਿ ਜੇ ਤੁਸੀਂ ਆਪਣਾ ਵਧੀਆ ਆਪਣੇ ਨੂੰ ਰੱਖਣਾ ਚਾਹੁੰਦੇ ਹੋ ਤਾਂ ਯੋਗ ਕਰੋ। ਯੋਗ ਤੇ ਦੇਖ ਸਕਦੇ ਹੋ ਅੱਸੀ ਸਾਲ ਤੋਂ ਉੱਤੇ ਦੀ ਉਮਰ ਮਾਤਾ ਜੀ ਦੀ ਹੋ ਗਈ ਹੈ। ਕਈਆਂ ਦੀ ਤਾਂ ਮੌਤ ਵੀ ਪੰਜਾਹ ਸੱਠ ਸਾਲ ਦੀ ਉਮਰ 'ਚ ਹੋ ਜਾਂਦੀ ਹੈ। ਉਹ ਕਿਉਂ ਹੋ ਜਾਂਦੀ ਹੈ? ਅਸੀਂ ਆਪਣੇ ਸਰੀਰ ਨੂੰ ਤੰਦਰੁਸਤ ਨਹੀਂ ਰੱਖਦੇ, ਅਸੀਂ ਬੜੀ ਚੀਜ਼ਾਂ ਨੂੰ ਸੋਚਣ ਲੱਗ ਪੈਂਦੇ। ਜੇ ਅਸੀਂ ਯੋਗ ਕਰਦੇ ਹਾਂ, ਇੱਕ ਤਾਂ ਸਭ ਤੋਂ ਵੱਡੀ ਗੱਲ ਹੈ ਕਿ ਅੱਜ ਕੱਲ੍ਹ ਅਸੀਂ ਝੂਠ ਨਹੀਂ ਬੋਲ ਪਾਵਾਂਗੇ, ਸੱਚ ਬੋਲ ਪਾਵਾਂਗੇ, ਲੋਕਾਂ ਦੇ ਨਾਲ ਅਸੀਂ ਵਧੀਆ ਇੱਕ ਬਿਹੇਵੀਅਰ ਰੱਖ ਸਕਾਂਗੇ, ਵਧੀਆ ਇੱਕ ਜ਼ਿੰਦਗੀ ਕੱਟ ਸਕਾਂਗੇ। ਯੋਗ ਨਾਲ ਅਸੀਂ ਆਪਣੇ ਆਪ ਨੂੰ ਗੋਡਿਆਂ ਤੋਂ ਜਾਂ ਐਂਗਜ਼ਾਇਟੀ, ਡਿਪਰੈਸ਼ਨ ਵਰਗੀ ਵੱਧ ਵੱਧ ਚੀਜ਼ਾਂ ਤੋਂ ਅਸੀਂ ਆਪ ਨੂੰ ਸਹੀ ਕਰ ਸਕਦੇ ਹਾਂ। ਅਸੀਂ ਫਿਰ ਤੋਂ ਜਵਾਨ ਹੋਣਾ ਸ਼ੁਰੂ ਹੋ ਸਕਦੇ, ਕਿਉਂਕਿ ਮਾਤਾ ਜੀ ਦੇ ਜਿਸ ਤਰ੍ਹਾਂ ਕਿ ਉਹਨਾਂ ਦੱਸਿਆ ਕਿ ਦੰਦ ਵੀ ਆਉਣੇ ਸ਼ੁਰੂ ਹੋ ਗਏ ਨੇ ਅਤੇ ਉਹਨਾਂ ਦੇ ਜਿਹੜੇ ਵਾਲ ਸੀਗੇ ਚਿੱਟੇ ਤੇ ਉਹ ਵੀ ਥੋੜ੍ਹੇ ਥੋੜ੍ਹੇ ਕਾਲੇ ਹੋਣੇ ਸ਼ੁਰੂ ਹੋ ਗਏ। ਅਤੇ ਜੇ ਆਪਾਂ ਯੋਗ ਕਰਦੇ ਜਾਵਾਂਗੇ, ਜਿਸ ਤਰ੍ਹਾਂ ਕਿ ਪੁਰਾਣੇ ਸਮੇਂ ਦੇ ਵਿੱਚ ਲੋਕਾਂ ਦੀਆਂ ਉਮਰਾਂ ਸੌ ਸੌ ਤੋਂ ਵੀ ਉੱਤੇ ਹੁੰਦੀਆਂ ਸੀਗੀਆਂ, ਪਰ ਅੱਜ ਕੱਲ੍ਹ ਦੀਆਂ ਉਮਰਾਂ ਘੱਟ ਕੇ ਕਿੰਨੀਆਂ ਹੋ ਚੁੱਕੀਆਂ ਨੇ। ਪਰ ਮਾਤਾ ਜੀ ਨੇ ਜਿਹੜੇ ਅੱਸੀ ਤੋਂ ਵੀ ਅੱਜ ਵੱਧ ਨੇ ਅਤੇ ਇਸ ਤਰ੍ਹਾਂ ਦੀ ਕਸਰਤ ਕਰਦੇ ਨੇ ਜਿਵੇਂ ਕੋਈ ਜਵਾਨ ਹੋਵੇ। ਅਤੇ ਅਸੀਂ ਵੀ ਆਸ ਕਰਦੇ ਹਾਂ ਜਿਹੜੇ ਲੋਕ ਦੇਖ ਰਹੇ ਨੇ ਮਾਤਾ ਜੀ ਤੋਂ ਕੁਝ ਸਿੱਖਣਗੇ ਅਤੇ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧਣਗੇ। ਮੈਨੂੰ ਦਿਓ ਇਜਾਜ਼ਤ, ਵੰਸ਼ਦੀਪ ਸਿੰਘ ਕੰਵਲ, ਸਿਟੀ ਹੈਡਲਾਈਨ, ਅੰਮ੍ਰਿਤਸਰ।